ਸਵਾਮੀ ਰਾਮ ਤੀਰਥ ਆਪਣੇ ਆਪ ਨੂੰ ਰਾਮ ਕਹਿੰਦੇ ਸਨ। ਇੱਕ ਦਿਨ ਕੁੱਤੇ ਨੇ ਕੱਟ ਖਾਦਾ ਤੇ ਕਹਿਣ ਲੱਗੇ, ਅੱਜ ਰਾਮ ਨੂੰ ਕੁੱਤੇ ਨੇ ਬੜਾ ਕੱਟਿਆ, ਬੜਾ ਖੂਨ ਨਿਕਲਿਆ, ਅੱਜ ਰਾਮ ਬੜਾ ਪਰੇਸ਼ਾਨ ਹੋਇਆ। ਅੱਧੇ ਲੋਕ ਤੇ ਉਸ ਨੂੰ ਪਾਗਲ ਕਹਿਣ ਲੱਗ ਪਏ ਸਨ, ਆਪਣੇ ਆਪ ਨੂੰ ਬਾਦਸ਼ਾਹ ਵੀ ਕਹਿੰਦੇ ਸਨ। ਕਾਰਨ ਰਾਮ ਹੀ ਰਹਿ ਗਿਆ ਸੀ, ਰਾਮ ਤੀਰਥ ਤੇ ਖਤਮ ਹੋ ਗਿਆ ਸੀ। ਗੱਲ ਇਤਨੀ ਸੀ। ਜਬ ਹਮ ਹੋਤੇ ਤਬ ਤੋ ਨਾ ਆਏ, ਅਬ ਤੋ ਹੀ ਮੈਂ ਨਾ ਆਏ। ਔਰ ਰਹੇਗਾ ਤੇ ਇੱਕ, ਜਿੰਨੇ ਚਿਰ ਤੱਕ ਮੈਂ ਹਾਂ ਤਾਂ ਫਿਰ ਮਨੁੱਖ ਕਹਿ ਸਕਦਾ ਹੈ ਨਹੀਂ ਹੈ, ਨਹੀਂ ਹੈ। ਤੇ ਨਮਕ ਦੀ ਡਲੀ ਗਈ, ਹੁਣ ਨਮਕ ਦੀ ਡਲੀ ਨਹੀਂ ਹੈ, ਗੱਲ ਖਤਮ। ਹੁਣ ਨਮਕ ਦੀ ਡਲੀ ਨਹੀਂ ਹੈ। ਤੇ ਬਾਕੀਆਂ ਡਲੀਆਂ ਨੂੰ ਕੌਣ ਸਮਝਾਏ? ਸਾਗਰ ਅਸੀਮ ਹੈ, ਅਕਥ ਹੈ, ਕੌਣ ਸਮਝਾਏ? ਜੋ ਖੋਜ ਕਰਨ ਵਾਸਤੇ ਗਏ ਉਹ ਤੇ ਮਿਟ ਗਏ, ਤੇ ਜਿਹੜੇ ਕਿਨਾਰੇ ਤੇ ਖੋਜ ਕਰਦੇ ਰਹੇ ਉਹ ਨਿਕਾਰੀ ਹੋ ਗਏ। ਦੁਨੀਆ ਵਿੱਚ ਚੋਟੀ ਦੇ ਧਾਰਮਿਕ ਮਨੁੱਖ ਹੀ ਨਾਸਤਿਕ ਹੋਏ ਨੇ। ਦੁਨੀਆ ਦੇ ਚੋਟੀ ਦੇ ਧਾਰਮਿਕ ਮਨੁੱਖ ਹੀ ਮਹਾਨ ਜ਼ਾਲਮ ਹੋਏ ਨੇ। ਸੁਰਤ ਰੁਕ ਗਈ, ਦਿਖਾਵਾ ਰਹਿ ਗਿਆ, ਧਰਮ ਦਾ ਪਖੰਡ ਰਹਿ ਗਿਆ। ਬੜੇ ਜ਼ਾਲਮ ਦੁਨੀਆ ਦੇ ਬੜੇ ਬੜੇ ਤਸ਼ੱਦਦ ਤੇ ਖੂਨ ਖਰਾਬੇ ਜੋ ਧਰਮ ਦੇ ਨਾਂ ਤੇ ਹੋਏ, ਇਹ ਚੋਟੀ ਦੇ ਧਾਰਮਿਕ ਲੋਕਾਂ ਨੇ ਕਰਾਏ। ਕਦੇ ਇਤਿਹਾਸ ਪੜ੍ਹੋਗੇ ਤੇ ਇਹੀ ਕੁਝ ਮਿਲੇਗਾ। ਮਾਸੂਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲਿਆਂ ਤੇ ਫਿਤਵਾ ਕਾਜ਼ੀ ਨੇ ਲਾਇਆ ਹੈ ਵੀ ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰਾਂ 'ਚ ਇਹਨਾਂ ਨੇ ਚਿਣ ਦਿਓ, ਗੱਲ ਖਤਮ। ਦੀਵਾਰ ਦੇ ਚਿਣਨ ਦਾ ਫਿਤਵਾ ਕਾਜ਼ੀ ਦਿੰਦਾ ਹੈ। ਹੈਰਾਨਗੀ, ਪੰਜ ਵਕਤ ਦਾ ਨਮਾਜ਼ੀ ਹੈ, ਤਸਬੀਹ ਫੇਰਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ, ਪਰ ਕਿਨਾਰੇ ਤੇ ਅਜੇ ਮੈਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ। ਇਹ ਨਮਕ ਦੀ ਡਲੀ ਕਿਨਾਰੇ ਤੇ, ਇਹ ਜਿਹੜੇ ਲੰਬੇ ਸਮੇਂ ਤੱਕ ਕਿਨਾਰੇ ਤੇ ਰਹਿ ਜਾਂਦੇ ਨੇ, ਇਹ ਫਿਰ ਕਹਿ ਦਿੰਦੇ ਨੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਦੂਰ ਕਿਉਂ ਜਾਓ, ਗੁਰਸਿੱਖਾਂ 'ਚ ਦੇਖੀਦਾ।
ਬੜੇ ਲੰਬੇ ਸਮੇਂ ਤੋਂ ਜੋ ਗੁਰਦੁਆਰੇ ਆ ਰਹੇ ਨੇ, ਉਹਨਾਂ ਦੇ ਬੱਚੇ ਮੈਨੂੰ ਕਹਿੰਦੇ ਨੇ, ਕੀ ਕਰਨਾ ਅਸੀਂ ਗੁਰਦੁਆਰੇ ਜਾ ਕੇ, ਸਾਡਾ ਬਾਪੂ 40-50 ਸਾਲ ਤੋਂ ਜਾ ਰਿਹਾ, ਅਜੇ ਵੀ ਝੂਠ ਬੋਲਦਾ, ਕ੍ਰੋਧ ਕਰਦਾ, ਸ਼ਰਾਬ ਵੀ ਪੀਂਦਾ, ਸਾਰੇ ਅਨਰਥ ਕਰਦਾ, ਬੇਈਮਾਨੀ ਵੀ ਕਰਦਾ, ਤੇ ਸਾਡਾ ਪਿਓ ਦੇਵਤਾ ਨਹੀਂ ਬਣ ਸਕਿਆ ਤੇ ਅਸੀਂ ਕਿੱਥੋਂ ਬਣ ਗਏ? ਹੈ ਹੀ ਨਹੀਂ, ਇਹ ਹੈ ਹੀ ਨਹੀਂ, ਐਵੇਂ ਹੀ ਪਖੰਡ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਖੰਡੀਆਂ ਕਰਕੇ ਨਾਸਤਿਕਤਾ ਫੈਲਦੀ ਹੈ। ਤੇ ਪਖੰਡੀ ਕੌਣ ਹੈ? ਜੋ ਸਾਰੀ ਜ਼ਿੰਦਗੀ ਕਿਨਾਰੇ ਤੇ ਹੀ ਰਹਿ ਗਿਆ, ਬਸ ਲੀਨ ਨਹੀਂ ਹੁੰਦਾ। ਲੀਨ ਹੋ ਗਿਆ ਤਾਂ ਸਾਗਰ ਹੋ ਜਾਏਗਾ, ਲੀਨ ਹੋ ਗਿਆ ਤਾਂ ਪਰਮਾਤਮਾ ਹੋ ਜਾਏਗਾ। ਸ਼ਮਸ ਤਬਰੇਜ਼ ਨੇ ਇੱਕ ਫਰਿਆਦ ਕੀਤੀ ਹੈ ਪਰਮਾਤਮਾ ਦੇ ਅੱਗੋਂ, ਮਨ ਤਉ ਸ਼ੁਧੀ ਤੋ ਮਨ ਸ਼ੁਦਮ, ਮਨ ਜਾਂ ਸ਼ੁਧੀ ਤੋ ਤਨ ਸ਼ੁਦਮ, ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਮੈਂ ਹੋ ਜਾਵੇਂ ਤੇ ਮੈਂ ਤੂੰ ਹੋ ਜਾਵਾਂ, ਮੈਂ ਤਨ ਹੋ ਜਾਵਾਂ ਤੂੰ ਜਾਨ ਹੋ ਜਾਵੇਂ, ਫਿਰ ਕੋਈ ਇਹ ਨਾ ਆਖੇ ਮੈਂ ਕੋਈ ਹੋਰ ਹਾਂ ਤੇ ਤੂੰ ਕੋਈ ਹੋਰ ਹੈ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਫਿਰ ਕੋਈ ਇਹ ਨਾ ਆਖੇ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ, ਇਹ ਫਿਰ ਕੋਈ ਨਾ ਆਖੇ। ਅਜੇ ਤੇ ਇਸ ਤਰ੍ਹਾਂ ਕਹਿੰਦੇ ਪਏ ਨੇ, ਕਿਉਂ? ਤੂੰ ਤੂੰ ਹੈ ਤੇ ਮੈਂ ਮੈਂ ਹਾਂ। ਅਜੇ ਤੇ ਤੂੰ ਤੂੰ ਹੈ, ਮੈਂ ਮੈਂ ਹਾਂ, ਦੋ ਬਣੇ ਹੋਏ ਨੇ। ਇਸੇ ਨੂੰ ਰਵਿਦਾਸ ਕਹਿੰਦੇ ਨੇ, ਹੁਣ ਮੈਂ ਨਹੀਂ ਤੂੰ ਹੈ। ਮਨ ਤਉ ਸ਼ੁਧੀ ਤੋ ਮਨ ਸ਼ੁਦਮ, ਮਨ ਜਾਂ ਸ਼ੁਧੀ ਤੋ ਤਨ ਸ਼ੁਦਮ, ਈ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਫਿਰ ਕੋਈ ਇਹ ਹਿੰਮਤ ਨਾ ਕਰੇ ਆਖਣ ਦੀ ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ। ਜੇ ਤੂੰ ਆਨੰਦ ਸਰੂਪ ਹੈ ਤੇ ਫਿਰ ਲੋਕੀ ਆਖਣ ਮੈਂ ਵੀ ਆਨੰਦ ਸਰੂਪ ਹਾਂ। ਤੂੰ ਨਿਰਵੈਰ ਹੈ, ਫਿਰ ਲੋਕੀ ਇਹ ਆਖਣ ਮੈਂ ਵੀ ਨਿਰਵੈਰ ਹਾਂ। ਤੂੰ ਸਮਦ੍ਰਿਸ਼ਟ ਹੈ, ਫਿਰ ਲੋਕੀ ਆਖਣ ਮੈਂ ਵੀ ਸਮਦ੍ਰਿਸ਼ਟ ਹੋ ਗਿਆ। ਤੂੰ ਦਇਆ ਦਾ ਸਾਗਰ ਹੈ, ਫਿਰ ਲੋਕੀ ਆਖਣ ਮੈਂ ਵੀ ਦਇਆ ਦਾ ਸਾਗਰ ਹਾਂ। ਅਜੇ ਤੂੰ ਦਇਆ ਦਾ ਸਾਗਰ ਬਣਿਆ ਹੋਇਆ, ਮੈਂ ਤੇ ਬੇਰਹਿਮ ਹਾਂ।
ਅਜੇ ਤੂੰ ਪ੍ਰੇਮ ਦਾ ਸਾਗਰ ਬਣਿਆ, ਮੇਰੇ ਕੋਲ ਤੇ ਨਫ਼ਰਤ ਹੈ। ਅਜੇ ਤੂੰ ਨਿਰਵੈਰ ਦਾ ਸਾਗਰ ਬਣਿਆ ਹੋਇਆ, ਨਿਰਵੈਰਤਾ ਦਾ, ਮੈਂ ਤੇ ਵੈਰ ਵਿਰੋਧ ਦੇ ਚ ਹਾਂ। ਅਜੇ ਮੈਂ ਮੈਂ ਹਾਂ, ਤੂੰ ਤੂੰ ਹੈ। ਕੁਝ ਐਸੀ ਬਖਸ਼ਿਸ਼ ਕਰ, ਤੂੰ ਮੈਂ ਹੋ ਜਾਵੇਂ, ਮੈਂ ਤੂੰ ਹੋ ਜਾਵਾਂ। ਤੂੰ ਜਿੰਦ ਹੋ ਜਾਵੇਂ, ਮੈਂ ਤਨ ਹੋ ਜਾਵਾਂ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ।